ਹਾਂਜੀ ਸੱਜਣੋ, ਅੱਜ ਵਿਸ਼ੇ ਦੇ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਅੰਤਮ ਅਰਦਾਸ ਸਮੇਂ, ਭੋਗ ਸਮੇਂ ਜੋ ਵਿਚਾਰ ਰੱਖੇ ਸਨ ਉਹ, ਤੇ ਜੋ ਉਹ ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਬਾਰੇ ਬੋਲਦਾ ਆ, ਉਹਦੇ ਬਾਰੇ ਕਲਿੱਪ ਦੇਖੋ ਵਿਸ਼ੇ ਦੇ ਤੌਰ ਤੇ, ਫੇਰ ਉਹਦੇ ਬਾਰੇ ਗੱਲ ਕਰਦੇ ਹਾਂ।
ਸਾਡੀ ਖੇਤਰੀ ਸਿਆਸਤ ਜਿਹੜੀ ਹੈ ਉਹ ਖਤਮ ਹੋ ਗਈ। ਖੇਤਰੀ ਸਿਆਸਤ ਖਤਮ ਕਿਉਂ ਹੋ ਗਈ? ਕਿਉਂਕਿ ਸਾਡੀ ਖੇਤਰੀ ਸਿਆਸਤ ਦੇ ਵਿੱਚ ਬਹੁਤ ਵੱਡਾ ਜਮਾਵੜਾ ਹੋ ਗਿਆ ਖੁਦਗਰਜ਼ਾਂ ਦਾ।
ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਪ੍ਰਸਤ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਦੀ ਅੰਤਮ ਅਰਦਾਸ ਸਮੇਂ ਹਰਪ੍ਰੀਤ ਸਿੰਘ ਨੇ ਜੋ ਵਿਚਾਰ ਰੱਖੇ ਸਨ, ਉਹ ਵੀਡੀਓ ਸਾਰੀਆਂ YouTube ਤੇ ਪਈਆਂ ਨੇ। ਕਿੰਜ ਕਸੀਦੇ ਪੜ੍ਹੇ ਸੀ ਉਹਨੇ, ਬਣਦੇ ਵੀ ਸੀ। ਇਹ ਸ਼ਖਸ ਪਰਿਵਾਰਕ ਤੌਰ ਤੇ ਸ਼ੁਰੂ ਤੋਂ ਬਹੁਤ ਕਮਜ਼ੋਰ ਸੀ, ਗਰੀਬ ਪਰਿਵਾਰ ਤੋਂ ਸੀ। ਸ਼੍ਰੋਮਣੀ ਕਮੇਟੀ ਦੇ ਸਹਾਰੇ ਹੀ ਇਹ ਪਲਿਆ ਸੀ, ਇਹਦਾ ਪਾਲਣ ਪੋਸ਼ਣ ਹੋਇਆ ਸੀ, ਪੜ੍ਹਿਆ ਸੀ। ਸ਼੍ਰੋਮਣੀ ਕਮੇਟੀ ਨੇ ਇਹਨੂੰ ਅਖੀਰ ਤੱਕ ਪੜ੍ਹਾਈ ਦਾ ਖਰਚਾ ਇਹਦਾ ਚੁੱਕਦੀ ਰਹੀ ਆ। ਫਿਰ ਇਹ ਸ੍ਰੀ ਮੁਕਤਸਰ ਸਾਹਿਬ, ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਗ੍ਰੰਥੀ ਦੇ ਤੌਰ ਤੇ ਨਿਯੁਕਤ ਹੋ ਗਿਆ ਸੀ ਤੇ ਉੱਥੋਂ ਅੱਗੇ ਇਹਨੂੰ ਚੰਗਾ ਵਿਚਾਰਵਾਨ ਜਾਣ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਹੀ ਅੱਗੇ ਚੁੱਕਦਿਆਂ ਹੋਇਆਂ ਤਖਤ ਦਮਦਮਾ ਸਾਹਿਬ ਤੇ ਜਥੇਦਾਰ ਦੇ ਤੌਰ ਤੇ, ਤੇ ਉੱਥੋਂ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਲਾਇਆ ਸੀ। ਉਹਨਾਂ ਦੇ ਇਵਜ਼ ਵਿੱਚ ਇਹਨੇ ਜੋ ਕਸੀਦੇ ਪੜ੍ਹੇ ਸੀ ਉਸ ਸਮੇਂ, ਉਹ YouTube ਤੇ ਪਏ ਨੇ, ਕਿਸੇ ਨੂੰ ਕੋਈ ਓਹਲਾ ਨਹੀਂ। ਪਰ ਜਿਉਂ ਹੀ ਇਹਦੀ ਮੁਲਾਕਾਤ ਕੇਂਦਰੀ ਮੰਤਰੀਆਂ ਨਾਲ ਹੋਣੀ ਸ਼ੁਰੂ ਹੋ ਗਈ, ਉਧਰ ਤਾਰਾਂ ਜੁੜ ਗਈਆਂ ਤੇ ਜਿਉਂ-ਜਿਉਂ ਇਹਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਜੜ੍ਹਾਂ ਵੱਢਣੀਆਂ ਸ਼ੁਰੂ ਕੀਤੀਆਂ, ਉਹ ਵੀ ਚਰਚਾ ਦਾ ਵਿਸ਼ਾ ਹੀ ਨੇ। ਵੈਸੇ ਜੱਗ ਜ਼ਾਹਰ ਆ ਹੁਣ ਤਾਂ ਇਹ ਬਰਖਾਸਤ ਜਥੇਦਾਰ ਆ ਹੁਣ, ਤੇ ਹੁਣ ਇੱਕ ਵੱਖਰੀ ਪਾਰਟੀ ਚੁੱਲ੍ਹਾ ਦਲ ਚਲਾਉਂਦਾ ਆ। ਪਰ ਉਹ ਜਿਹੜਾ ਬਦਲਾਅ ਆਇਆ ਆ, ਉਹ ਜ਼ਰੂਰ ਵਿਚਾਰ ਗੋਸ਼ਟ ਮੰਗਦਾ ਆ। ਇਸ ਵੀਡੀਓ ਦੇ ਸ਼ੁਰੂ ਦੇ ਵਿੱਚ ਉਹ ਕਹਿੰਦਾ ਆ ਸ਼੍ਰੋਮਣੀ ਅਕਾਲੀ ਦਲ ਤੇ ਪਰਿਵਾਰਵਾਦ ਜਾਂ ਇਹੋ ਜਿਹੀਆਂ ਗੱਲਾਂ ਕਰਦਾ। ਲੰਮੀ ਵੀਡੀਓ ਸੀ, ਇੰਨੀ ਜ਼ਿਆਦਾ ਉਹਦੀ ਗੱਲਬਾਤ ਸੁਣਨ ਦੀ ਲੋੜ ਨਹੀਂ, ਸਭ ਦੁਨੀਆ ਨੂੰ ਪਤਾ ਆ ਇਹਨੇ ਕੀ ਕਹਿਣਾ, ਕੀ ਕਹਿੰਦਾ ਰਹਿੰਦਾ ਆ। ਕੇਂਦਰੀ ਏਜੰਸੀਆਂ ਦਾ ਕਰਿੰਦਾ ਬਣਨ ਤੋਂ ਬਾਅਦ ਇਹਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੁਝ ਲੀਡਰ ਘਰ ਦੇ ਭੇਤੀ ਪੱਟੇ, ਜਿਨ੍ਹਾਂ 'ਚ ਪਹਿਲ ਚਰਨਜੀਤ ਬਰਾੜ ਤੋਂ ਕੀਤੀ ਇਹਨੇ, ਤੇ ਫਿਰ ਹੋਰ ਪੰਜ ਚਾਰ ਲੀਡਰ ਪੱਟ ਕੇ ਇਹਨੇ ਦੁਬਾਰਾ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਕਰਾਈ। ਸ਼ਿਕਾਇਤ ਕਰਾਉਣ ਤੋਂ ਬਾਅਦ ਜਦ ਪਤਾ ਲੱਗ ਗਿਆ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ, ਉਹਨਾਂ ਉਸੇ ਵੇਲੇ ਅਗਲੇ ਦਿਨ ਹੀ ਉਹਦਾ ਸਪਸ਼ਟੀਕਰਨ ਦੇ ਦਿੱਤਾ।
ਸਪਸ਼ਟੀਕਰਨ ਦੇਣ ਤਾਂ ਆਮ ਰਵਾਇਤ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਂ ਇਹ ਸੀਗੀ ਕਿ ਉਹਦਾ ਸਪਸ਼ਟੀਕਰਨ ਆ ਗਿਆ ਸੀ, ਉਹਨੂੰ ਤਨਖਾਹੀਆ ਕਰਾਰ ਦਿੱਤਾ ਸੀ। ਤਨਖਾਹੀਆ ਕਰਾਰ ਦੇਣ ਤੋਂ ਬਾਅਦ ਨਾਲ ਦੀ ਉਹਦੀ ਰਵਾਇਤ ਇਹ ਸੀ, ਸਜ਼ਾ ਲਾਈ ਜਾਂਦੀ ਤੇ ਉਹਨਾਂ ਦਾ ਜੋ ਵੀ ਜਾਂ ਜਿਸ ਤਰ੍ਹਾਂ ਹੀ ਸਜ਼ਾ ਲਾਉਣੀ ਸੀ ਲਾਈ ਜਾਂਦੀ। ਪਰ ਇਹ ਤਾਂ ਗਾਟੀ ਹੋਰ ਪੈ ਚੁੱਕੀ ਸੀ, ਸਾਜ਼ਿਸ਼ਾਂ ਬਣ ਚੁੱਕੀਆਂ ਸਨ। ਮਕਸਦ ਸਿਰਫ ਇਹਨਾਂ ਦਾ shroamniakalidal ਨੂੰ ਖਤਮ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਿਆਸੀ ਭਵਿੱਖ ਖਤਮ ਕਰਨਾ ਸੀਗਾ। ਤਨਖਾਹੀਆ ਕਰਾ ਦਿੱਤਾ, ਪਰ ਤਨਖਾਹ ਲਾਈ ਨਾ, ਲੰਮਾ ਸਮਾਂ ਲਮਕਾਉਣਾ ਸ਼ੁਰੂ ਕਰ ਦਿੱਤਾ। ਇੱਕ ਸਾਰੀ ਉਮਰ ਦਾ ਗੁਰਸਿੱਖ ਪਰਿਵਾਰ, ਉਸ ਇਨਸਾਨ ਦੇ ਘਰੇ ਬੇਟੀ ਦਾ ਵਿਆਹ ਰੱਖਿਆ ਹੋਇਆ ਸੀਗਾ। ਇਹਨਾਂ ਲਾਹਨਤੀ ਲੋਕਾਂ ਦੀ ਇਹੀ ਸਕੀਮ ਸੀਗੀ ਵੀ ਉਸ ਨੂੰ ਵੱਧ ਤੋਂ ਵੱਧ ਜਲੀਲ ਕੀਤਾ ਜਾਵੇ ਤੇ ਉਸ ਨੂੰ ਤਨਖਾਹੀਏ ਦੇ ਤੌਰ ਤੇ ਆਪਣੀ ਬੇਟੀ ਦੇ ਸਾਰੇ ਕਾਰਜ ਕਰਨੇ ਪੈਣ। ਲੰਮਾ ਸਮਾਂ ਉਡੀਕਣ ਤੋਂ ਬਾਅਦ ਜਦ ਇਹਨਾਂ ਨੂੰ ਸਾਜ਼ਿਸ਼ਾਂ ਦਾ ਹੌਲੀ ਹੌਲੀ ਪਤਾ ਲੱਗਣ ਲੱਗਾ ਤਾਂ ਫਿਰ ਸਬਰ ਦਾ ਪਿਆਲਾ ਭਰਿਆ ਸਰਦਾਰ ਵਲਟੋਹਾ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਫਰਿਆਦ ਕੀਤੀ ਵੀ ਤਨਖਾਹੀਆ ਕਰਾਰ ਦਿੱਤਾ ਆ, ਪਰ ਉਸ ਦੀ ਤਨਖਾਹ ਨਹੀਂ ਲਾਈ, ਲੰਮਾ ਸਮਾਂ ਹੋ ਗਿਆ ਆ। ਉਸ ਸਮੇਂ ਜੋ ਡਰਾਮੇ ਕੀਤੇ ਇਸ ਬਰਖਾਸਤ ਜਥੇਦਾਰ ਤੇ ਹੁਣ ਚੁੱਲ੍ਹਾ ਦਲ ਦੇ ਪ੍ਰਧਾਨ ਹਰਪ੍ਰੀਤ ਸਿੰਘ ਨੇ, ਉਹ ਵੀ ਜੱਗ ਜਾਣਦਾ ਆ। ਕਿਸ ਤਰ੍ਹਾਂ ਤਖਤ ਤੇ ਬਹਿ ਕੇ ਇਹਨੇ ਗਾਲਾਂ ਕੱਢੀਆਂ, ਬੁਰਾ ਭਲਾ ਕਿਹਾ ਤੇ ਅਗਲੇ ਦਿਨ ਵੀਡੀਓ ਬਣਾ ਕੇ ਰੋਇਆ ਲੋਕਾਂ ਦੀ ਹਮਦਰਦੀ ਲੈਣ ਲਈ ਵੀ ਸਰਦਾਰ ਵਲਟੋਹਾ ਨੇ ਮੈਨੂੰ ਮੰਦੇ ਸ਼ਬਦ ਬੋਲੇ ਨੇ, ਗਾਲਾਂ ਕੱਢੀਆਂ, ਮੇਰੀ ਜਾਤ ਬਰਾਦਰੀ ਬਾਰੇ ਗੱਲ ਕੀਤੀ ਹੈ, ਜਿਸ ਦਾ ਕਿ ਅੱਜ ਤੱਕ ਇਹਨੇ ਕਦੀ ਕੋਈ ਸਬੂਤ ਨਹੀਂ ਦਿੱਤਾ। ਸਰਦਾਰ ਵਲਟੋਹਾ ਨੇ ਜਿਹੜੇ ਇਲਜ਼ਾਮ ਲਾਏ ਸਨ, ਗੱਲ ਕੀਤੀ ਸੀ ਵੀ ਇਹਦੇ ਕੇਂਦਰੀ ਮੰਤਰੀਆਂ ਦੇ ਨਾਲ ਇਹਦੀ ਸਾਂਠ ਗਾਂਠ ਆ, ਇਹ ਸਾਰਾ ਕੁਝ ਤਾਂ ਕਰ ਰਿਹਾ ਆ, ਉਹ ਆਪ ਹੀ ਮੰਨ ਗਿਆ। ਪਰ ਇਹਦੇ ਬਾਵਜੂਦ ਵੀ ਹੰਕਾਰਿਆ ਇਨਸਾਨ, ਇਸ ਨੇ ਸਰਦਾਰ ਵਲਟੋਹਾ ਨੂੰ 10 ਸਾਲ ਲਈ shroamniakalidal ਚੋਂ ਖਾਰਜ ਕਰਤਾ। ਫਿਰ ਇਹਦੀਆਂ ਆਪਦੀਆਂ ਕਰਤੂਤਾਂ ਵੀ ਜੱਗ ਜ਼ਾਹਰ ਹੋਣ ਲੱਗੀਆਂ। ਇਹਦੇ ਸਾਂਢੂ ਨੇ ਇਲਜ਼ਾਮ ਲਾਏ, ਕਿਵੇਂ ਧੀਆਂ ਵਰਗੀ ਸਾਲੀ ਨੂੰ ਇਹਨੇ ਘਰ ਰੱਖਿਆ ਸੀ ਤੇ ਉਹਦੇ ਤੇ ਕਿਹੋ ਜਿਹੀ ਨਜ਼ਰ ਪਾ ਲਈ ਸੀ, ਕੀ ਕਰਨ ਲੱਗ ਪਿਆ ਸੀਗਾ। ਤੇ ਉਸ ਤੋਂ ਬਾਅਦ ਇਹਦੇ ਜਿਹੜੇ ਇੱਕ ਬੇਗਾਨੀ ਔਰਤ ਨੂੰ ਪੀਏ ਬਣਾ ਕੇ ਬਾਹਰਲੇ ਮੁਲਕਾਂ 'ਚ ਸੈਰਾਂ ਕਰਨ ਜਾਂਦਾ ਸੀ, ਲਿਫਾਫੇ ਇਕੱਠੇ ਕਰਨ ਜਾਂਦਾ ਸੀ, ਉਹ ਖਬਰਾਂ ਵੀ ਸਭ ਬਾਹਰ ਨਸ਼ਰ ਹੋਣੀਆਂ ਸ਼ੁਰੂ ਹੋ ਗਈਆਂ।
ਸੰਗਤਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪਤਾ ਕੀਤਾ ਵੀ ਕਦੇ ਕਿਸੇ ਜਥੇਦਾਰ ਦੇ ਨਾਲ ਕੋਈ ਬੀਬੀ ਐਜ਼ ਏ ਪੀਏ ਗਈ ਆ ਕਦੀ? ਕਿਤੇ ਨਹੀਂ ਗਈ, ਕੋਈ ਰਵਾਇਤ ਨਹੀਂ ਸੀ। ਫਿਰ ਆਇਆ 2 ਦਸੰਬਰ ਦਾ ਹੁਕਮਨਾਮਾ। ਸਮੁੱਚੀਆਂ ਪੰਥਕ ਸ੍ਰੀ ਅਕਾਲ ਤਖਤ ਸਾਹਿਬ ਰਵਾਇਤਾਂ ਨੂੰ ਤਾਕ ਤੇ ਰੱਖ ਕੇ ਇਸ ਇਨਸਾਨ ਨੇ ਉਹਦੇ ਵਿੱਚ ਸਿਆਸੀ ਮੱਦ ਜੋੜੀ। ਕਾਨੂੰਨੀ ਮਾਹਰਾਂ ਨੇ ਵਾਰ-ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਜੇ ਇਸ ਨੁਕਤੇ ਤੇ ਅਸਰ ਹੋਇਆ ਤਾਂ ਇਹ shroamniakalidal ਦੀ ਮਾਨਤਾ ਸਮਾਪਤ ਹੋ ਸਕਦੀ ਹੈ। ਇਹਨਾਂ ਨੂੰ ਜੱਗ ਜ਼ਾਹਰ ਸੀ, ਇਹਨਾਂ ਨੂੰ ਪਤਾ ਸੀਗਾ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਆਪਦੀ ਵੱਖਰੀ ਪਾਰਟੀ ਬਣਾਈ ਆ, ਅਜੇ ਤੱਕ ਕਦੀ ਇਹਨਾਂ ਨੇ ਨਾਂ ਨਹੀਂ ਲਿਆ ਵੀ ਇਹ ਜਿਹੜੀ ਅਸੀਂ ਕਮੇਟੀ ਭਰਤੀ ਕੀਤੀ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਤੇ ਕੀਤੀ ਆ। ਕਦੀ ਨਹੀਂ ਕਹਿੰਦੇ ਇਸ ਗੱਲ ਨੂੰ, ਬਸ ਗੋਲ ਮੋਲ ਗੱਲ ਰੱਖਦੇ ਨੇ, ਪਤਾ ਇਹਨਾਂ ਨੂੰ ਸੀ, ਪਰ ਮਕਸਦ ਇਹਨਾਂ ਦਾ ਇਹ ਸੀ shroamniakalidal ਦੀ ਮਾਨਤਾ ਰੱਦ ਕਰਾਉਣ ਦਾ। 2 ਦਸੰਬਰ ਦਾ ਫੈਸਲਾ ਆਇਆ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਜ਼ਾ ਭੁਗਤਣੀ ਸ਼ੁਰੂ ਕਰ ਦਿੱਤੀ, ਪਰ ਇਹ ਵਹਿਸ਼ੀ ਦਰਿੰਦਾ ਇਸ ਹੱਦ ਤੱਕ ਗਿਰ ਚੁੱਕਾ ਸੀ ਕਿ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਤਲ ਦੀ ਸਾਜ਼ਿਸ਼ ਦਾ ਹਿੱਸਾ ਬਣ ਗਿਆ। ਕਤਲ ਦੀ ਕੋਸ਼ਿਸ਼ ਕਰਨ ਵਾਲਾ ਚੌੜਾ ਇਹਨੂੰ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ ਜਾ ਕੇ ਵੀ ਮਿਲਿਆ ਸੀਗਾ। ਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੇਵਾ ਸ਼ੁਰੂ ਕੀਤੀ ਤਾਂ ਇਹਨੂੰ ਬੇਨਤੀ ਕੀਤੀ ਗਈ ਵੀ ਇਸ ਤਰ੍ਹਾਂ ਖੁੱਲ੍ਹੇਆਮ ਉਹਨਾਂ ਦਾ ਬਹਿਣਾ ਠੀਕ ਨਹੀਂ, ਅਸੀਂ ਇੱਕ ਦੋ ਦਿਨ ਇੱਥੇ ਸੇਵਾ ਕਰ ਲਈ ਆ, ਫਿਰ ਹੋਰ ਤਖਤਾਂ ਤੇ ਸੇਵਾ ਕਰ ਲਵਾਂਗੇ। ਪਰ ਇਹ ਸਾਜ਼ਿਸ਼ ਦੇ ਵਿੱਚ ਹਿੱਸੇਦਾਰ ਸੀ, ਇਸ ਨੇ ਸਖਤੀ ਨਾਲ ਰੋਕਤਾ ਵੀ ਨਹੀਂ, ਇੱਥੇ ਹੀ ਕਰਨੀ ਆ ਸੇਵਾ ਤੇ ਇਹਨਾਂ ਦੇ ਲਾਗੇ ਵੀ ਕੋਈ ਨਹੀਂ ਹੋਣਾ ਚਾਹੀਦਾ, ਕਿਉਂਕਿ ਬਿਲਕੁਲ ਕਾਤਲ ਨੂੰ ਇਹ ਸ਼ਰੇਆਮ ਖੁੱਲ੍ਹ ਦੇਣਾ ਚਾਹੁੰਦਾ ਸੀਗਾ ਤੇ ਉਹ ਹੋਇਆ ਵੀ। ਇਹ ਤਾਂ ਸ੍ਰੀ ਗੁਰੂ ਰਾਮਦਾਸ ਨੇ ਆਪ ਆਪਣੇ ਸਿੱਖ ਦੀ ਰਾਖੀ ਕੀਤੀ ਵਿਚਾਲੇ ਆ ਕੇ, ਨਹੀਂ ਤਾਂ ਕਾਤਲ ਆਪਦੇ ਮਕਸਦ ਦੇ ਵਿੱਚ ਕਰੀਬ ਕਰੀਬ ਕਾਮਯਾਬ ਹੋ ਚੁੱਕਾ ਸੀਗਾ। ਫਿਰ ਜਦ ਇਹਦੇ ਪਾਪਾਂ ਦਾ ਘੜਾ ਨੱਕੋ ਨੱਕ ਭਰ ਗਿਆ ਤਾਂ ਫਿਰ ਇਸ ਨੂੰ ਬਰਖਾਸਤ ਕਰਨ ਦੀ ਕਾਰਵਾਈ ਜਦ ਸ਼ੁਰੂ ਹੋਈ ਤਾਂ ਇਹਨੇ ਤਖਤ ਦਮਦਮਾ ਸਾਹਿਬ ਜਾ ਕੇ ਚੱਲਦਾ ਕੀਰਤਨ ਰੋਕ ਕੇ ਆਪਣਾ ਸਿਆਸੀ ਭਾਸ਼ਣ ਦੇ ਕੇ ਪੰਜ ਪਿਆਰੇ ਆਪਦੇ ਜਿਹੜੇ ਮਾਤਹਿਤ ਕੰਮ ਕਰਦੇ ਸੇਵਾਦਾਰ ਸੀ ਉਹਨਾਂ ਨੂੰ ਖੜ੍ਹੇ ਕਰਕੇ ਪੰਜ ਪਿਆਰੇ ਬਣਾ ਕੇ ਉਹਨਾਂ ਦੇ ਸਾਹਮਣੇ ਆਪਣਾ ਸਿਆਸੀ ਭਾਸ਼ਣ ਦਿੱਤਾ ਤੇ ਤਖਤ ਦਮਦਮਾ ਸਾਹਿਬ ਦੀ ਬੇਅਦਬੀ ਕੀਤੀ। ਉੱਥੋਂ ਆਪਣੇ ਆਪ ਨੂੰ ਹੀ ਕਲੀਨ ਚਿੱਟ ਦੇ ਲਈ, ਜਿਹੜੀ ਕਿ ਕਿਸੇ ਨੇ ਵੀ ਬਾਅਦ ਵਿੱਚ ਮਨਜ਼ੂਰ ਨਹੀਂ ਕੀਤੀ। ਦੂਸਰੇ ਪਾਸੇ ਸਾਜ਼ਿਸ਼ ਤਹਿਤ ਇਹਨਾਂ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਟੁੱਟ ਗਈ, 5 ਮੈਂਬਰੀ ਰਹਿ ਗਈ।
ਉਹ ਵੀ ਨਿਗਰਾਨ ਕਮੇਟੀ ਸੀਗੀ, ਪਰ ਇਹਨਾਂ ਨੇ ਆਪਣੀ ਸਾਜ਼ਿਸ਼ ਅਧੀਨ ਉਸ ਨੂੰ ਭਰਤੀ ਕਮੇਟੀ ਬਣਾ ਲਿਆ ਤੇ ਭਰਤੀ ਕਰਨੀ ਸ਼ੁਰੂ ਕਰ ਦਿੱਤੀ, ਤਾਂ ਕਿ shroamniakalidal ਦੀ ਜਿਹੜੀ ਭਰਤੀ ਹੋ ਚੁੱਕੀ ਆ ਉਹਦੇ ਤੇ ਊਂਝਾਂ ਲਾਈਆਂ ਜਾ ਸਕਣ। ਪਰ ਉਹ ਦੂਸਰੇ ਪਾਸੇ ਤਾਂ ਭਰਤੀ ਚੱਲ ਰਹੀ ਸੀ ਤੇ ਉਹਨਾਂ ਨੇ ਭਰਤੀ ਹੋ ਗਈ ਤੇ ਡੈਲੀਗੇਟ ਕਰਕੇ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣ ਲਿਆ। ਪਰ ਇਹ ਪੈਰਲਲ ਆਪਦੀ ਦੁਕਾਨ ਚਲਾਉਂਦੇ ਰਹੇ। ਹਾਲਾਂਕਿ ਹੁਕਮ ਇਹ ਸੀਗਾ ਸੁਧਾਰ ਲਹਿਰ ਵਾਲਿਆਂ ਨੂੰ ਕਿ ਆਪਣਾ ਚੁੱਲ੍ਹਾ ਸਮੇਟੋ, ਪਰ ਇਹ ਆਪਣਾ ਵੱਖਰਾ ਚੁੱਲ੍ਹਾ ਬਾਲ ਕੇ ਬਹਿ ਗਿਆ ਤੇ ਅਖੀਰ ਹੁਣ ਇਹ ਉਸ ਚੁੱਲ੍ਹੇ ਦਲ ਦਾ ਪ੍ਰਧਾਨ ਖੁਦ ਬਣ ਕੇ ਬਹਿ ਗਿਆ ਆ ਤੇ ਕਹਿ ਦੂਜਿਆਂ ਨੂੰ ਰਿਹਾ ਆ shroamniakalidal ਨੂੰ ਵੀ ਇਹਦੇ 'ਚ ਖੜੋਤ ਆ ਗਈ ਆ, ਪਰਿਵਾਰਵਾਦ ਆ ਗਿਆ ਜੀ ਉਹ। ਤੇ ਪਰ ਆਪ ਦੂਜੇ ਪਾਸੇ ਹੁਣ ਇਹਨੇ ਜਿੰਨੇ ਵੀ ਆਪਦੇ ਨਾਲ 4-5 ਅਕਾਲੀ ਲੀਡਰ ਬਣਾਏ ਨੇ, ਉਹਨਾਂ ਸਾਰਿਆਂ ਦੇ ਪਰਿਵਾਰਾਂ ਨੂੰ ਹੀ ਆਪਣੀ ਕਮੇਟੀ ਦੇ ਵਿੱਚ ਜਾਂ ਵਰਕਿੰਗ ਕਮੇਟੀ ਦੇ ਵਿੱਚ ਜਾਂ ਅਹੁਦੇ ਜਿਹੜੇ ਦਿੱਤੇ ਨੇ, ਉਹ ਆਪਦੇ ਪਰਿਵਾਰਾਂ ਨੂੰ ਹੀ, ਉਹ ਕਿਸੇ ਹੋਰ ਨਵੇਂ ਆਗੂ ਨੂੰ ਨਹੀਂ, ਉਹਨਾਂ ਦੇ ਪੁਰਾਣੇ ਲੀਡਰਾਂ ਦੇ ਪਰਿਵਾਰਾਂ ਨੂੰ ਹੀ ਉਹਨਾਂ ਦੇ ਵਿੱਚ ਅਹੁਦੇ ਦਿੱਤੇ ਨੇ। ਸੋ ਇਹ ਕਿਸ ਮੂੰਹ ਨਾਲ ਪਰਿਵਾਰਵਾਦੀ ਗੱਲ ਕਰ ਰਿਹਾ? ਪੰਥਕ ਰਵਾਇਤਾਂ ਅਨੁਸਾਰ ਜਿਹੜੀਆਂ ਪੰਜ ਕੁਰਹਿਤਾਂ ਨੇ ਉਹਨਾਂ ਦਾ ਮੁਜੱਸਮਾ ਆ ਇਹ ਬੰਦਾ। ਕਾਮੀ ਕ੍ਰੋਧੀ, ਸਾਲੀ ਕਾਂਡ ਤੇ ਪੀਏ ਕਾਂਡ। ਕ੍ਰੋਧ ਇਹਦਾ ਵੇਖਣ ਵਾਲਾ ਸੀ ਜਦੋਂ ਅਕਾਲ ਤਖਤ ਸਾਹਿਬ ਤੇ ਇਹ ਬੋਲਦਾ ਸੀਗਾ। ਲੋਭ ਇਹਦਾ ਬਾਹਰਲੇ ਮੁਲਕਾਂ 'ਚ ਲਿਫਾਫੇ ਇਕੱਠੇ ਕਰਨ ਵਾਸਤੇ ਹੀ ਜਾਂਦਾ ਸੀਗਾ। ਮੋਹ ਅਹੇ ਜੀ, ਮੈਂ ਤਾਂ ਆਪਣੀ ਧੀ ਨੂੰ ਪ੍ਰਿਯੰਕਾ ਚੋਪੜਾ ਨੂੰ ਮਿਲਾਉਣ ਲੱਗਿਆ ਸੀ, ਆਪਣੇ ਧੀ ਦੇ ਮੋਹ ਵਿੱਚ ਇੰਨਾ ਮੂਰਖ ਹੋ ਗਿਆ ਕਿ ਆਪਣੇ ਅਹੁਦੇ ਦਾ ਸਤਿਕਾਰ ਵੀ ਬਰਕਰਾਰ ਨਾ ਰੱਖ ਸਕਿਆ। ਤੇ ਹੰਕਾਰ ਤਾਂ ਹੈ ਹੀ ਸੀ, ਜਦ ਦੌਕੇ ਮਾਰਦਾ ਸੀ, ਹਾਂ ਮੇਰਾ ਹੈਗੀ ਆ ਯਾਰੀ ਕੇਂਦਰੀ ਲੋਕਾਂ ਲੀਡਰਾਂ ਨਾਲ, ਕਰ ਲਓ ਜੋ ਕੁਝ ਕਰਨਾ। ਕਰਤਾ ਫਿਰ ਅਗਲਿਆਂ ਨੇ ਤਾਂ ਲਾ ਤਾ ਨਾ ਖੂੰਜੇ। ਉਹ ਸੰਗਤ ਜੀ, ਹੁਣ ਇਹਦੇ ਵੱਖਰੇ ਚੁੱਲ੍ਹੇ ਦਾ ਕੋਈ ਮਕਸਦ ਨਹੀਂ ਰਹਿ ਜਾਂਦਾ, ਸਿਰਫ ਤੇ ਸਿਰਫ ਪੰਥਕ ਵੋਟ ਨੂੰ ਖਿਲਾਰਨਾ, ਕੇਂਦਰੀ ਤਾਕਤਾਂ ਦੇ ਇਸ਼ਾਰੇ ਤੇ ਪੰਥ ਨੂੰ ਕਮਜ਼ੋਰ ਕਰਨਾ। ਇਕਜੁੱਟ ਰਵਾਂਗੇ ਤੇ ਇਕੱਠੇ ਰਵਾਂਗੇ ਤਾਂ ਕੁਝ ਲੈ ਬਵਾਂਗੇ, ਨਹੀਂ ਤਾਂ ਉਜੜੇ ਤਾਂ ਪਏ ਹੀ ਆ।